ਇਹ ਵੀ ਜਿਹੜਾ ਨਿਕਲਦਾ ਨਾਲ ਦੀ ਨਾਲ ਚੁੱਕ ਜਾ ਹਾਂਜੀ, ਉਹ ਹੈਗਾ, ਉਹ ਹੈਗਾ ਜੀ।
ਬਲਾਕ ਹੈਗਾ ਇਹਦਾ ਕੋਈ?
ਨਹੀਂ ਕਰ ਰਹੇ ਸੀ
ਤੀਜੀ ਗੱਲ, ਸਭ ਤੋਂ ਵੱਡੀ ਜਿਹੜਾ ਔਰ ਮੈਨੇਜਰ ਤੁਹਾਡਾ ਲਾਇਆ ਹੋਇਆ ਹੈ?
ਇਹੀ ਹੈ ਜਾਂ ਰਜੀਵ ਹੈ।
ਤੇਰੇ ਨਾਲ ਮੇਰੀ ਗੱਲ ਹੁੰਦੀ ਹੈ, ਰਜੀਵ ਹੈ, ਰਜੀਵ ਨਾਲ ਗੱਲ ਹੁੰਦੀ ਹੈ।
इसको हम रेमिटेशन कर रहे हैं सर, और ये जितना भी है सर, ये रेमिटेशन।
ਇਹਨੂੰ ਕਲੀਅਰ ਚਾਹੀਦਾ, ਇਹ ਸਾਈਡ ਕਲੀਅਰ ਚਾਹੀਦੀ ਹੈ, ਠੀਕ ਹੈ? ਘੱਟ ਤੋਂ ਘੱਟ
ਹਾਂ, ਨਹੀਂ ਜਿੰਨਾ ਕਰ।
ਹਾਂ, ਦੇਖੋ, ਮੈਨੂੰ ਇੱਕ ਤਾਂ ਇਹ ਕਲੀਅਰ ਕਰ ਦੇ, ਸੈਗਰੀਗੇਟ ਕਰਿਆ ਹੋਇਆ ਇੱਕ ਜਿਹੜਾ ਤੇਰਾ ਇਹ ਬੰਦ ਹੈ ਖਾਦ ਖੂਦ, ਇਹਨੂੰ ਚੁਕਾਈ ਜੋ ਨਾਲ।
ਜੀ ਸਰ।
ਮੈਨੂੰ ਕਲੀਅਰ ਚਾਹੀਦਾ ਹੈ। ਕਿੰਨੀ ਦੇਰ ਦਾ ਟਾਈਮ ਆਉਂਦਾ ਜੀ ਇਹਨਾਂ ਦਾ? 3 ਮਹੀਨੇ ਦਾ ਟਾਈਮ ਹੈ। ਹੋਰ ਕੋਈ ਨਹੀਂ, 50% ਵੀ ਕਰ ਦੋ ਤਾਂ ਵੀ ਬਚਾਓ ਹੋ ਜਾਏਗਾ, ਨਹੀਂ ਕੈਂਸਲ ਕਰ ਦਾਂਗਾ ਮੈਂ। ਮੈਂ ਕੈਂਸਲ ਕਰ ਦੂੰਗਾ ਮੈਂ ਤੁਹਾਨੂੰ ਸਹੀ ਗੱਲ। ਉਹ ਦੀਵਾਰ ਦੇ ਨਾਲ ਕੀ ਲਾਇਆ ਹੋਇਆ ਤੁਸੀਂ?
वो रेमिटेशन हुआ हुआ है।
ਉਹਨੂੰ ਚੁਕਾਓ।
जी सर, आपका।
ਅਰੇ ਨਾਲ ਪ੍ਰਾਪਰਟੀ ਹੈ।
ਜੀ ਸਰ।
ਨਾਲ ਪ੍ਰਾਪਰਟੀ ਹੈ, ਕੀ ਕਰਾਂਗੇ? ਨਾਲੇ ਉਹ ਜਗ੍ਹਾ ਆਪਣੇ ਕੋਲ ਹੈ ਨਹੀਂ।
ਜੀ ਸਰ।
ਜਗ੍ਹਾ ਦਾ ਵੀ ਫਰਕ ਹੋਣਾ ਸਰ। ਡੰਪ ਦਾ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੋਇਆ ਸੀਗਾ, ਉਹ ਕੰਮ ਸਲੋ ਸੀਗਾ। ਮੇਰੇ ਨਾਲ ਮੇਰੇ ਅਫਸਰ ਸਾਹਿਬਾਨ, ਐਕਸੀਅਨ ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ, ਕਿਉਂਕਿ ਅਸੀਂ ਅੱਜ ਇਹ ਦੇਖਣ ਆਏ ਸੀਗੇ ਵੀ ਇਹ ਕੰਮ ਸਲੋ ਚੱਲ ਰਿਹਾ ਹੈ, ਕਿਵੇਂ ਚੱਲ ਰਿਹਾ। ਤਾਂ ਉਰੇ ਆ ਕੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ, ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ ਦੋ ਚਾਰ ਮਸ਼ੀਨਾਂ ਉਹ ਵੀ ਲਵਾਉਣ ਲੱਗਿਆ ਸੀ। ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ 1 ਲੱਖ 43 ਟਨ।
1,43,000 ਟਨ।
1,43,000 ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ। ਇਹਨਾਂ ਨੂੰ ਅਸੀਂ ਪਾਰਟੀ ਸਾਗਰ, ਸਾਗਰ ਹੈ ਨਾ?
ਸਾਗਰ ਮੋਟਰ।
ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਹੋਇਆ ਸੀਗਾ। ਪਿੱਛੇ ਕੋਈ ਲਿਟੀਗੇਸ਼ਨ ਸੀ, ਕੁਝ ਬਰਸਾਤਾਂ ਸੀਗੀਆਂ, ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ, ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵਾ, ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ। ਮਗਰ ਸਾਡੇ ਅਫਸਰ ਸਾਹਿਬਾਨ ਔਰ ਸਾਡਾ ਪੂਰਾ ਸਟਾਫ, ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ, ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਵੀ ਕੰਮ ਕਿਉਂ ਨਹੀਂ ਕਰ ਰਹੇ ਹੈਗੇ, ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ, ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ, ਉਹ ਅਸੀਂ ਦੇਤੀ ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਵੈਸੇ ਤਾਂ 3 ਮਹੀਨੇ ਦਾ ਕਹਿੰਦੇ ਮੈਂ, ਚਲੋ 4 ਮਹੀਨਾ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਔਰ ਪੂਰੀ ਉਮੀਦ ਹੈ 1 ਲੱਖ ਟਨ ਦਾ ਹੋਰ ਵੀ ਜਿਹੜਾ ਜਿਹੜਾ ਅਸੀਂ 4 ਕਰੋੜ ਦਾ ਟੈਂਡਰ ਲਾਤਾ ਹੈ। ਦੇਖੋ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ। ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ, ਤਾਂ ਉਸ ਕਰਕੇ ਕਿਤੇ ਡਿਲੇ ਹੋ ਗਿਆ ਹੋਣਾ, ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਮ ਆਦਮੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਬੈਲਟ ਬਣਾਈਏ। ਦੇਖੋ, ਉਮੀਦ ਹੈ 6 ਮਹੀਨੇ 8 ਮਹੀਨੇ ਲੱਗ ਸਕਦੇ ਹੈ, ਪਰ ਪ੍ਰਾਇਓਰਟੀ ਹੈ, ਪਾਈਪਲਾਈਨ 'ਚ ਹੈ, ਕੋਈ ਐ ਨਹੀਂ ਵੀ ਸਾਇਲੈਂਟ ਪ੍ਰੋਜੈਕਟ ਨਹੀਂ ਹੈ, ਰਨਿੰਗ ਪ੍ਰੋਜੈਕਟ ਦੇ ਵਿੱਚ ਹੈ। ਟਾਈਮ ਲੱਗ ਵੀ ਸਕਦਾ ਹੈ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ, ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤ ਹੈ, ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ, ਸ਼ਹਿਰ ਦਾ ਕੰਮ ਹੈ ਤੇ ਕਰਨਾ ਸਾਡੀ ਡਿਊਟੀ ਬਣਦੀ ਹੈ, ਪੂਰੀ ਡਿਊਟੀ ਨਿਭਾਵਾਂਗੇ। ਦੇਖੋ, ਉਹ ਫਰੈਸ਼ ਵਾਸਤੇ ਹੁੰਦਾ ਜੀ, ਜਿਹੜਾ ਫਰੈਸ਼ ਵੇਸਟ ਹੁੰਦਾ, ਜਿਹੜਾ ਪੁਰਾਣਾ ਵੇਸਟ ਪਿਆ, ਗਾਰਬੇਜ ਪਿਆ, ਉਹਨੂੰ ਰੈਮੀਡੇਟੀ ਕਰਕੇ ਉਹਦਾ ਹੱਲ ਹੈਗਾ। ਅਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਹਦਾ ਵੀ ਅਸੀਂ 52 ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ, ਜ਼ੀਰੋ ਟੋਲਰੈਂਸ 'ਤੇ, ਘਰ ਤੋਂ ਲੈ ਕੇ ਡੰਪ ਤੱਕ ਜ਼ੀਰੋ ਹੋਏਗਾ। ਉਹ ਅਗਲਾ ਸਾਡਾ ਟੈਂਡਰ ਲਾਤਾ, ਅਗਲੇ ਮਹੀਨੇ ਤੱਕ 2-3 ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ, ਉਹ ਵੀ ਸਿਰੇ ਚੜ੍ਹ ਜਾਏਗਾ। ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਪਾਬੰਦ। 100% ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ, ਇਹ ਗ੍ਰਹਿਣ ਹੈ ਇੱਕ ਸ਼ਹਿਰ 'ਤੇ ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ। ਜੇ ਮੈਂ ਕਰਤਾ ਮੇਰੀ ਵੀ ਤਾਂ ਵਾਹ ਵਾਹ ਹੋਣੀ ਹੈ, ਤਾਂ ਮੇਰੀ ਪ੍ਰਾਇਓਰਟੀ 'ਤੇ ਹੈ। ਇਹ ਪ੍ਰੋਜੈਕਟ ਹੋ ਗਿਆ, ਰਜਿੰਦਰਾ ਲੇਕ ਵਾਲਾ ਪ੍ਰੋਜੈਕਟ ਹੋ ਗਿਆ ਔਰ ਗ੍ਰੀਨ ਬੈਲਟਾਂ ਹੋ ਗਈਆਂ, ਹੋਰ ਵੀ ਜਿਹੜੇ ਕੰਮ ਹੈ ਪ੍ਰਾਇਓਰਟੀ 'ਤੇ ਹੈਗੇ। ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਅਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿੰਦਾ ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਅਤੇ ਆਪਾਂ ਕਰਾਈਏ।